ਜੇ ਅਬਦਾਲੀ ਸਿੱਖਾਂ ਦੀ ਹਸਤੀ ਖਤਮ ਕਰ ਗਿਆ ਸੀ, ਫਿਰ ਇਹ ਸਿੱਖ ਕਿੱਥੋਂ ਆਏ, ਜਿਨ੍ਹਾਂ ਨੇ ਅਬਦਾਲੀ ਨੂੰ ਭਾਜੜਾਂ ਪਵਾ ਕੇ ਰੱਖ ਦਿੱਤੀਆਂ? ਪਰ ਅਬਦਾਲੀ ਸਿੱਖਾਂ ਨੇ ਦਿੱਤੀ ਹੋਈ ਚੁਣੌਤੀ ਨੂੰ ਕੁਝ ਵੀ ਨਹੀਂ ਸਮਝਦਾ ਸੀ। ਅਬਦਾਲੀ ਸਿੱਖਾਂ ਦੀ ਦਿੱਤੀ ਹੋਈ ਚੁਣੌਤੀ ਨੂੰ ਕੁਝ ਵੀ ਨਹੀਂ ਸਮਝਦਾ ਸੀ, ਪਰ ਉਸ ਨੂੰ ਇਹ ਜ਼ਰੂਰ ਪਤਾ ਸੀ ਕਿ ਸਿੱਖ ਹਰਿਮੰਦਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕਰਕੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਅਗਵਾਈ ਪ੍ਰਾਪਤ ਕਰਕੇ, ਅਗੰਮੀ ਸ਼ਕਤੀ ਤੇ ਹੌਸਲਾ ਪ੍ਰਾਪਤ ਕਰਕੇ ਤੇ ਫਿਰ ਜੰਗ ਵਿੱਚ ਜੂਝਣ ਲਈ ਤਿਆਰ ਬਰ ਤਿਆਰ ਹੋ ਜਾਂਦੇ ਹਨ। ਇਸ ਲਈ ਜੇ ਸਿੱਖਾਂ ਦੀ ਹਸਤੀ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਹੈ ਤਾਂ ਇਹਨਾਂ ਦੇ ਧਾਰਮਿਕ ਕੇਂਦਰ ਹਰਿਮੰਦਰ ਸਾਹਿਬ ਦੇ ਅੰਮ੍ਰਿਤ ਸਰੋਵਰ ਦਾ ਵੀ ਖਾਤਮਾ ਕਰਨਾ ਜ਼ਰੂਰੀ ਹੈ। ਤੇ ਇਸ ਲਈ ਅਬਦਾਲੀ ਕ੍ਰੋਧਿਤ ਹੋ ਕੇ ਆਪਣੇ ਜਿੱਤਣ ਦੇ ਨਸ਼ੇ ਵਿੱਚ ਦਰਬਾਰ ਸਾਹਿਬ ਪਹੁੰਚਿਆ, ਪਰ ਅੰਮ੍ਰਿਤਸਰ ਪਹੁੰਚ ਕੇ ਉਸ ਨੂੰ ਕੁਝ ਸਿੰਘਾਂ ਨਾਲ ਟਾਕਰਾ ਕਰਨਾ ਪਿਆ। ਉਸ ਨਾਲ ਆਇਆ ਬਲੋਚੀ ਇਤਿਹਾਸਕਾਰ ਕਾਜ਼ੀ ਨੂਰ ਮੁਹੰਮਦ ਇਸ ਬਾਰੇ ਲਿਖਦਾ ਹੈ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਅੰਮ੍ਰਿਤਸਰ ਪੁੱਜਾ ਤਾਂ ਇੱਕ ਵੀ ਕਾਫਿਰ ਸਿੱਖ ਨਜ਼ਰੀਂ ਨਾ ਪਿਆ। ਪਰ ਫਿਰ ਵੀ ਜਥੇਦਾਰ ਗੁਰਬਖਸ਼ ਸਿੰਘ ਦੀ ਕਮਾਨ ਹੇਠ ਕੁਝ ਸਿੱਖ ਇੱਕ ਬੁੰਗੇ ਵਿੱਚ ਤਾੜ ਲਾ ਕੇ ਬੈਠੇ ਹੋਏ ਸਨ, ਤਾਂ ਕਿ ਉਹ ਬਾਦਸ਼ਾਹ ਦਾ ਰਸਤਾ ਰੋਕ ਕੇ ਆਪਣੀ ਕੁਰਬਾਨੀ ਦੇ ਸਕਣ। ਉਹ ਆਪਣੇ ਜਿਉਂਦੇ ਜੀ ਉਸ ਨੂੰ ਦਰਬਾਰ ਸਾਹਿਬ ਤੱਕ ਨਹੀਂ ਪਹੁੰਚਣ ਦੇਣਾ ਚਾਹੁੰਦੇ ਸੀ। ਜਦ ਉਹਨਾਂ ਨੇ ਅਬਦਾਲੀ ਦੀਆਂ ਫੌਜਾਂ ਦਰਬਾਰ ਸਾਹਿਬ ਵੱਲ ਵਧਦੀਆਂ ਦੇਖੀਆਂ ਤਾਂ ਉਹ ਜਲਾਲ ਵਿੱਚ ਆ ਗਏ ਤੇ ਆਹਮੋ ਸਾਹਮਣੇ ਹੋ ਗਏ। ਤੇ ਉਹ ਕੇਵਲ 30 ਸਿੱਖ ਸਨ ਤੇ ਉਹਨਾਂ ਨੂੰ ਕਿਸੇ ਦਾ ਕੋਈ ਭੈ ਨਹੀਂ ਸੀ। ਉਹ ਸ਼ਾਹੀ ਫੌਜਾਂ ਨਾਲ ਗੁੱਥਮ ਗੁੱਥਾ ਹੋ ਗਏ ਤੇ ਹਰ ਪਾਸੇ ਖੂਨ ਹੀ ਖੂਨ ਚੱਲਣ ਲੱਗ ਗਿਆ ਤੇ ਸਾਰੇ ਦੇ ਸਾਰੇ ਸਿੱਖ ਮਾਰੇ ਗਏ। ਪਰ ਉਹ ਮੈਦਾਨ ਛੱਡ ਕੇ ਨਹੀਂ ਭੱਜੇ ਤੇ ਨਾ ਹੀ ਮੌਤ ਤੋਂ ਡਰੇ। ਤੇ ਇਹਨਾਂ ਸ਼ਹੀਦਾਂ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ ਅਥਾਹ ਪ੍ਰੇਮ ਤੇ ਸਤਿਕਾਰ ਦੀ ਭਾਵਨਾ ਦੀ ਮਨਝਣਕ ਝਲਕ ਪੈਂਦੀ ਹੈ। ਤੇ ਇਸ ਕਾਰਨ ਲੋਹਾ ਲਾਖਾ ਹੋਇਆ ਅਬਦਾਲੀ ਹਰਿਮੰਦਰ ਸਾਹਿਬ ਪਹੁੰਚਿਆ ਤੇ ਇਸ ਨੂੰ ਬਰਬਾਦ ਕਰਨ ਲਈ ਉਸ ਨੇ ਇਸ ਦੇ ਆਸ-ਪਾਸ ਤੋਪਾਂ ਬੀੜ ਦਿੱਤੀਆਂ ਤੇ ਇਮਾਰਤ ਦੇ ਅੰਦਰ ਵੀ ਬਾਰੂਦ ਰਖਵਾ ਦਿੱਤੇ ਤੇ ਪਹਿਲਾ ਗੋਲਾ ਆਪ ਦਾਗਿਆ। ਰੱਬ ਦੀ ਕਰਨੀ ਦੇਖੋ ਕਿ ਹਰਿਮੰਦਰ ਸਾਹਿਬ ਵਿੱਚੋਂ ਗੋਲੇ ਦੀ ਮਾਰ ਨਾਲ ਬਾਰੂਦ ਦੇ ਫਟਣ ਕਰਕੇ ਉੱਥੋਂ ਉੱਡ ਕੇ ਆਈ ਇੱਕ ਇੱਟ ਇਤਨੇ ਜ਼ੋਰ ਨਾਲ ਅਬਦਾਲੀ ਦੇ ਨੱਕ ਤੇ ਵੱਜੀ ਕਿ ਉਸ ਨੇ ਉਸ ਦਾ ਨੱਕ ਫੇਹ ਹੀ ਦਿੱਤਾ। ਤੇ ਫਿਰ ਉਹ ਹੋਰ ਰੋਹਬ ਵਿੱਚ ਆ ਗਿਆ ਤੇ ਉਸ ਨੇ ਚੈਨ ਉਸ ਵਕਤ ਹੀ ਲਿਆ ਜਦ ਹਰਿਮੰਦਰ ਸਾਹਿਬ ਸਾਰਾ ਪੂਰਨ ਰੂਪ ਵਿੱਚ ਬਰਬਾਦ ਹੋ ਗਿਆ। ਫਿਰ ਉਸ ਨੇ ਪਵਿੱਤਰ ਸਰੋਵਰ ਦੀ ਬੇਅਦਬੀ ਕਰਨ ਲਈ ਹੁਕਮ ਕੀਤਾ ਕਿ ਸਾਰੇ ਸ਼ਹਿਰ ਦਾ ਗੰਦ ਇਸ ਵਿੱਚ ਪਾਇਆ ਜਾਵੇ, ਗਊਆਂ ਵੱਢ ਕੇ ਇਸ ਵਿੱਚ ਸੁੱਟੀਆਂ ਜਾਣ ਅਤੇ ਇਸ ਨੂੰ ਬਿਲਕੁਲ ਪੂਰ ਕੇ ਖੇਤ ਬਣਾ ਦਿੱਤਾ ਜਾਵੇ। ਇੱਥੇ ਤੱਕ ਕਿ ਆਪਣੀ ਸੀਨਾ ਜ਼ੋਰੀ ਦਿਖਾਉਂਦਿਆਂ ਹੋਇਆਂ ਸਰੋਵਰ ਵਾਲੀ ਇਸ ਧਰਤੀ ਤੇ ਵੀ ਉਸ ਨੇ ਫਸਲ ਬਿਜਵਾ ਦਿੱਤੀ। ਤੇ ਇੰਨਾ ਕੁਝ ਕਰਕੇ ਉਸ ਨੇ ਸਮਝਿਆ ਕਿ ਉਹ ਸਿੱਖਾਂ ਦੀ ਹਸਤੀ ਖਤਮ ਕਰ ਚੱਲਿਆ ਹੈ। ਤੇ ਇਹ ਸਾਰਾ ਕਾਰਾ ਕਰਨ ਤੋਂ ਬਾਅਦ ਉਹ ਝਨਾਅ ਦਰਿਆ ਦੇ ਕੰਢੇ ਤੱਕ ਪਹੁੰਚਿਆ ਜੰਗਲਾਂ ਵਿੱਚ ਲੁਕੇ ਬਾਕੀ ਰਹਿੰਦੇ ਖੂੰਹਦੇ ਸਿੱਖ ਇਕੱਠੇ ਹੋ ਗਏ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਇਸ ਜਰਵਾਣੇ ਨੂੰ ਸਬਕ ਸਿਖਾਏ ਬਿਨਾਂ ਵਾਪਸ ਨਹੀਂ ਪਰਤਣ ਦੇਣਾ, ਕਿਉਂਕਿ ਉਸ ਨੇ ਹਰਿਮੰਦਰ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੀ ਅਮਾਨਵੀ ਕਾਰਵਾਈ ਕੀਤੀ ਹੈ। ਦਰਿਆ ਸ਼ੂਕਦਾ ਵਗ ਰਿਹਾ ਸੀ ਤੇ ਸਿੱਖ ਅੱਧੀ ਰਾਤ ਨੂੰ ਅਬਦਾਲੀ ਤੇ ਟੁੱਟ ਪਏ। ਅਬਦਾਲੀ ਸਮਝ ਨਾ ਸਕਿਆ ਕਿ ਉਸ ਦੇ ਉੱਤੇ ਇਹ ਕਹਿਰ ਕਿੱਥੋਂ ਆ ਪਿਆ। ਜਦ ਉਸ ਨੂੰ ਆਪਣੀ ਜਾਨ ਦੇ ਲਾਲੇ ਪਏ ਦਿਸੇ ਤਾਂ ਉਸ ਨੇ ਬੇਵਸੀ ਦੀ ਹਾਲਤ ਵਿੱਚ ਦਰਿਆ ਵਿੱਚ ਛਾਲ ਮਾਰ ਦਿੱਤੀ ਅਤੇ ਬੜੀ ਮੁਸ਼ਕਲ ਨਾਲ ਪਰਲੇ ਪਾਸੇ ਲੰਘਿਆ। ਉਸ ਦਾ ਪੁੱਤਰ ਸਿੰਘਾਂ ਹੱਥੋਂ ਮਾਰਿਆ ਗਿਆ। ਅਬਦਾਲੀ ਦੀ ਲੁੱਟ ਦਾ ਸਾਰਾ ਸਮਾਨ ਸਿੰਘਾਂ ਨੇ ਖੋਹ ਲਿਆ। ਅਬਦਾਲੀ ਦੇ ਕਾਫ਼ੀ ਫੌਜੀ ਮਾਰੇ ਗਏ। ਕੁਝ ਨੱਸ ਗਏ ਤੇ ਕੁਝ ਸਿੰਘਾਂ ਦੇ ਹੱਥ ਆ ਗਏ, ਜਿਨ੍ਹਾਂ ਤੋਂ ਉਹਨਾਂ ਨੇ ਸਰੋਵਰ ਨੂੰ ਸਾਫ਼ ਕਰਵਾਉਣ ਦੀ ਸੇਵਾ ਲਈ। ਸਿੱਖਾਂ ਨੇ ਪੂਰੀ ਗੰਭੀਰਤਾ ਨਾਲ ਹਰਿਮੰਦਰ ਸਾਹਿਬ ਨੂੰ ਮੁੜ ਜਲਦੀ ਤੋਂ ਜਲਦੀ ਸੁਰਜੀਤ ਕਰਵਾਉਣ ਲਈ ਵਿਉਂਤ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹਾਂਜੀ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਇੱਕ ਪਿਆਰਾ ਜਿਹਾ ਬੈਲ ਆਈਕਨ ਵੀ ਦਬਾ ਦਿਓ, ਤਾਂ ਅਸੀਂ ਜੋ ਵੀ ਨਿਊ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਕੋਲੇ ਪਹੁੰਚ ਸਕੇ ਸਭ ਤੋਂ ਪਹਿਲਾਂ।